ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ Knowledge Guru Punjabi Hindi ਚੈਨਲ ਵਿੱਚ ਸਵਾਗਤ ਹੈ। ਦੋਸਤੋ, ਅੱਜ ਗੱਲ ਕਰਾਂਗੇ ਪੰਜਾਬ ਪੁਲਿਸ ਦੇ ਕਾਂਸਟੇਬਲ, ਹੈਡ ਕਾਂਸਟੇਬਲ ਅਤੇ ਸਬ ਇੰਸਪੈਕਟਰ ਦੇ ਪੇਪਰ ਦੀ ਤਿਆਰੀ ਲਈ ਕਿਹੜੀਆਂ ਬੁੱਕਸ ਪੜ੍ਹ ਸਕਦੇ ਹਾਂ, ਜੋ ਕਿ ਪੇਪਰ ਦੀ ਤਿਆਰੀ ਵਧੀਆ ਤਰੀਕੇ ਨਾਲ ਹੋ ਸਕੇ। ਅੱਜ ਦੋਸਤੋ, ਤੁਹਾਨੂੰ ਇਸ ਦੇ ਬਾਰੇ ਸਾਰਾ ਕੁਝ ਦੱਸਾਂਗਾ ਕਿ ਕਿਹੜੀਆਂ ਬੁੱਕਸ ਪੜ੍ਹਨੀਆਂ ਨੇ ਤੇ ਕਿਵੇਂ ਪੜ੍ਹਨੀਆਂ ਨੇ, ਤਾਂ ਜੋ ਤੁਹਾਡਾ ਪੰਜਾਬ ਪੁਲਿਸ ਵਿੱਚ ਸਿਲੈਕਸ਼ਨ ਹੋ ਸਕੇ। ਵੀਡੀਓ ਨੂੰ ਲਾਸਟ ਤੱਕ ਧਿਆਨ ਨਾਲ ਦੇਖਣਾ ਜੇ ਤੁਸੀਂ ਵਧੀਆ ਤਰੀਕੇ ਨਾਲ ਪੰਜਾਬ ਪੁਲਿਸ ਦੇ ਪੇਪਰ ਦੀ ਤਿਆਰੀ ਕਰਨਾ ਚਾਹੁੰਦੇ ਹੋ। ਦੋਸਤੋ, ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਤੇ ਅੱਗੇ ਸ਼ੇਅਰ ਕਰ ਦਿਓ, ਜੋ ਕਿਸੇ ਹੋਰ ਤੱਕ ਜਾਣਕਾਰੀ ਪਹੁੰਚ ਸਕੇ, ਕਿਸੇ ਦਾ ਭਲਾ ਹੋ ਸਕੇ। ਚਲੋ ਹੁਣ ਗੱਲ ਕਰਦੇ ਹਾਂ ਕਿਹੜੀਆਂ ਕਿਤਾਬਾਂ ਤੁਸੀਂ ਪੜ੍ਹਨੀਆਂ ਨੇ ਕਿ ਪੰਜਾਬ ਪੁਲਿਸ ਦਾ ਸਾਰਾ ਸਿਲੇਬਸ ਕਵਰ ਹੋ ਜਾਵੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜਨਰਲ ਨੌਲੇਜ ਦੀ। ਇਸ ਵਿੱਚੋਂ ਵੀ ਕਾਫੀ ਸਵਾਲ ਪੁੱਛੇ ਜਾਂਦੇ ਹਨ। ਇਸ ਦੇ ਲਈ ਤੁਸੀਂ ਲੂਸੈਂਟ ਦੀ ਜਨਰਲ ਨੌਲੇਜ ਦੀ ਬੁੱਕ ਪੜ੍ਹ ਸਕਦੇ ਹੋ। ਇਸ ਦੇ ਵਿੱਚੋਂ ਜਨਰਲ ਨੌਲੇਜ ਦੇ ਸਾਰੇ ਟੌਪਿਕ ਕਵਰ ਹੋ ਜਾਣਗੇ। ਹੁਣ ਗੱਲ ਕਰਦੇ ਹਾਂ ਪੰਜਾਬ ਦੀ ਜੀਕੇ ਦੀ। ਇਸ ਦੇ ਬਾਰੇ ਵੀ ਸਵਾਲ ਪੁੱਛੇ ਜਾਂਦੇ ਹਨ। ਇਸ ਦੇ ਲਈ ਤੁਸੀਂ ਸਾਡਾ ਪੰਜਾਬ ਜਾਂ ਫਿਰ ਚੜ੍ਹਦਾ ਪੰਜਾਬ ਬੁੱਕ ਪੜ੍ਹ ਸਕਦੇ ਹੋ। ਜੋ ਬੁੱਕ ਤੁਹਾਨੂੰ ਵਧੀਆ ਲੱਗੇ, ਤੁਸੀਂ ਖਰੀਦ ਸਕਦੇ ਹੋ। ਦੋਵੇਂ ਬੁੱਕ ਵਧੀਆ ਹਨ। ਪੰਜਾਬ ਦੀ ਜੀਕੇ ਦੇ ਸਾਰੇ ਸਵਾਲ ਇਹਨਾਂ ਬੁੱਕ ਵਿੱਚੋਂ ਕਵਰ ਹੋ ਜਾਣਗੇ। ਹੁਣ ਗੱਲ ਕਰਦੇ ਹਾਂ ਕੰਪਿਊਟਰ ਦੇ ਵਿਸ਼ੇ ਬਾਰੇ। ਇਸ ਸੰਬੰਧੀ ਵੀ ਸਵਾਲ ਪੁੱਛੇ ਜਾਂਦੇ ਹਨ। ਇਸ ਦੇ ਲਈ ਤੁਸੀਂ ਅਰਿਹੰਤ ਦੀ ਕੰਪਿਊਟਰ ਅਵੇਅਰਨੈਸ ਬੁੱਕ ਪੜ੍ਹ ਸਕਦੇ ਹੋ। ਸਾਰੇ ਕੰਪਿਊਟਰ ਦੇ ਸਵਾਲ ਇਸ ਦੇ ਵਿੱਚੋਂ ਕਵਰ ਹੋ ਜਾਣਗੇ। ਮੈਥ ਅਤੇ ਰੀਜਨਿੰਗ ਦੇ ਬਾਰੇ ਵੀ ਕਾਫੀ ਸਵਾਲ ਪੁੱਛੇ ਜਾਂਦੇ ਹਨ। ਇਸ ਦੇ ਲਈ ਤੁਸੀਂ ਆਰ ਐਸ ਅਗਰਵਾਲ ਦੀਆਂ ਬੁੱਕਸ ਕੁਆਂਟੀਟੇਟਿਵ ਐਪਟੀਟਿਊਡ ਅਤੇ ਨਾਨ ਵਰਬਲ ਰੀਜ਼ਨਿੰਗ ਬੁੱਕ ਪੜ੍ਹ ਸਕਦੇ ਹੋ। ਮੈਥ ਅਤੇ ਰੀਜ਼ਨਿੰਗ ਦਾ ਸਾਰਾ ਸਿਲੇਬਸ ਇਸ ਦੇ ਵਿੱਚੋਂ ਕਵਰ ਹੋ ਜਾਵੇਗਾ ਅਤੇ ਤੁਸੀਂ ਆਪਣੇ ਪੇਪਰ ਦੇ ਸਿਲੇਬਸ ਦੇ ਹਿਸਾਬ ਨਾਲ ਵੀ ਤਿਆਰੀ ਕਰ ਸਕਦੇ ਹੋ। ਕਿਤਾਬਾਂ ਬਹੁਤ ਵੱਡੀਆਂ ਨੇ। ਜਿਸ ਨੇ ਪੇਪਰ ਦੇ ਨੇੜੇ ਆ ਕੇ ਤਿਆਰੀ ਸ਼ੁਰੂ ਕਰਨੀ ਹੈ, ਉਹ ਜਲਦੀ ਬੁੱਕਸ ਪੜ੍ਹ ਕੇ ਤਿਆਰੀ ਨਹੀਂ ਕਰ ਸਕੇਗਾ। ਜਿਨ੍ਹਾਂ ਨੇ ਹਜੇ ਤੱਕ ਅਪਲਾਈ ਨਹੀਂ ਕੀਤਾ, ਹੁਣ ਤੋਂ ਹੀ ਬੁੱਕਸ ਖਰੀਦ ਕੇ ਤਿਆਰੀ ਸ਼ੁਰੂ ਕਰ ਦਿਓ, ਨਹੀਂ ਤਾਂ ਕੰਪੀਟੀਸ਼ਨ ਬਹੁਤ ਹੁੰਦਾ। ਜਿਸ ਨੂੰ ਵਹਿਮ ਹੁੰਦਾ ਹੈ ਕਿ ਦੋ ਤਿੰਨ ਮਹੀਨੇ ਪੜ੍ਹ ਕੇ ਮੈਂ ਪੇਪਰ ਕਲੀਅਰ ਕਰ ਦੇਵਾਂਗਾ, ਉਹ ਬੱਚੇ ਪਾਸ ਨਹੀਂ ਕਰ ਪਾਉਂਦੇ। ਐਮ ਸੀ ਕਿਊ ਦੇ ਲਈ ਤੁਸੀਂ ਸਵਰਨ ਦੀ ਬੁੱਕ ਪੜ੍ਹ ਸਕਦੇ ਹੋ। ਸਾਰੀਆਂ ਬੁੱਕਸ ਦਾ ਸਿਲੇਬਸ ਕਰਨ ਤੋਂ ਬਾਅਦ ਹੀ ਤੁਸੀਂ ਐਮ ਸੀ ਕਿਊ ਕਵਰ ਕਰ ਸਕਦੇ ਹੋ। ਇਸ ਦੇ ਨਾਲ ਤਿਆਰੀ ਵਧੀਆ ਤਰੀਕੇ ਨਾਲ ਹੋ ਜਾਵੇਗੀ। ਡੇਲੀ ਨਿਊਜ਼ਪੇਪਰ ਪੜ੍ਹਨਾ ਹੈ। ਕਰੰਟ ਅਫੇਅਰ ਦੀ ਤਿਆਰੀ ਤੁਸੀਂ ਨਿਊਜ਼ਪੇਪਰ ਪੜ੍ਹ ਕੇ ਕਰ ਸਕਦੇ ਹੋ। ਅਤੇ ਇੱਕ ਗੱਲ ਹੋਰ, ਪੇਪਰ ਵਿੱਚ ਜੋ ਵਿਆਕਰਨ ਆਉਂਦੀ ਹੈ, ਉਹ ਤੁਸੀਂ ਦਸਵੀਂ ਕਲਾਸ ਦੀ ਵਿਆਕਰਨ ਦੀ ਬੁੱਕ ਪੜ੍ਹ ਕੇ ਕਵਰ ਕਰ ਸਕਦੇ ਹੋ। ਹੁਣ ਤੁਹਾਨੂੰ ਸਾਰੀਆਂ ਬੁੱਕਸ ਬਾਰੇ ਪਤਾ ਲੱਗ ਗਿਆ ਕਿ ਕਿਸ ਵਿਸ਼ੇ ਲਈ ਕਿਹੜੀ ਬੁੱਕ ਪੜ੍ਹਨੀ ਹੈ। ਜੇਕਰ ਤੁਸੀਂ ਪੱਕਾ ਟਾਈਮ ਟੇਬਲ ਬਣਾ ਕੇ ਦਿਲ ਲਗਾ ਕੇ ਨਹੀਂ ਪੜ੍ਹਦੇ, ਫਿਰ ਪੇਪਰ ਕਲੀਅਰ ਕਰਨਾ ਔਖਾ ਹੋ ਜਾਵੇਗਾ। ਪੜ੍ਹਨ ਦਾ ਪੱਕਾ ਟਾਈਮ ਟੇਬਲ ਬਣਾ ਲਵੋ। ਇੱਦਾਂ ਨਾ ਹੋਵੇ ਕਿ ਇੱਕ ਪੇਜ ਪੜ੍ਹ ਲਿਆ ਤੇ ਫਿਰ ਅੱਧਾ ਘੰਟਾ ਮੋਬਾਈਲ ਚਲਾ ਲਿਆ, ਫਿਰ ਇੱਦਾਂ ਕੰਮ ਔਖਾ ਹੋ ਜਾਵੇਗਾ। ਜੇਕਰ ਤੁਹਾਡਾ ਪੜ੍ਹਨ ਦਾ ਪੱਕਾ ਟਾਈਮ ਟੇਬਲ ਹੋਵੇਗਾ ਤਾਂ ਤੁਸੀਂ ਆਸਾਨੀ ਨਾਲ ਸਿਲੇਬਸ ਕਵਰ ਕਰ ਸਕੋਗੇ। ਸੋ ਦੋਸਤੋ, ਇਹ ਜ਼ਰੂਰੀ ਬੁੱਕਸ ਨੇ ਜਿਨ੍ਹਾਂ ਨੂੰ ਪੜ੍ਹ ਕੇ ਤੁਸੀਂ ਪੰਜਾਬ ਪੁਲਿਸ ਦੇ constable, head constable, sub inspector ਦੇ ਪੇਪਰ ਦੀ ਵਧੀਆ ਤਰੀਕੇ ਨਾਲ ਤਿਆਰੀ ਕਰ ਸਕਦੇ ਹੋ। ਮੇਰਾ ਕੰਮ ਸੀ ਤੁਹਾਨੂੰ ਦੱਸਣਾ ਤੇ ਮਿਹਨਤ ਕਰਨਾ ਤੁਹਾਡੇ ਹੱਥ ਹੈ। ਪੰਜਾਬ ਪੁਲਿਸ ਦੀ ਤਿਆਰੀ ਸੰਬੰਧੀ ਹੋਰ ਜਾਣਕਾਰੀ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਵੀਡੀਓ ਨੂੰ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ।